ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਗੁੱਡ ਮਾਰਨਿੰਗ, ਨਮਸਤੇ, ਸਲਾਮ। ਤੇ ਅੱਜ ਆਪਾਂ ਜੀ ਤੁਹਾਨੂੰ ਦੱਸਦੇ ਹਾਂ ਥੋੜ੍ਹਾ ਜਿਹਾ ocean park ਬਾਰੇ। ਅਸੀਂ ਅੱਜ ocean park ਆਏ ਹਾਂ। ਇੱਥੇ penguin encounter ਤੇ ਪੈਂਗੁਇਨਾਂ ਨੂੰ ਮਿਲਣਾ ਅੰਦਰ ਜਾ ਕੇ। ਵੈਸੇ ਅਸੀਂ ocean park ਘੁੰਮਣ ਨਹੀਂ ਆਏ, ਸਿਰਫ ਪੈਂਗੁਇਨਾਂ ਨੂੰ ਮਿਲਣਾ। ਤੇ ਆਜੋ ਆਪਾਂ ਚੱਲਦੇ ਹਾਂ ਅੰਦਰ ਤੇ ਦੇਖਦੇ ਹਾਂ ਅੱਗੇ ਕੀ ਰੰਗ ਢੰਗ ਨੇ ਤੇ ਨਾਲ ਤੁਹਾਨੂੰ ਦਿਖਾਉਂਦੇ ਹਾਂ। ਆਜੋ ਜੀ। ਹਾਂਜੀ, ਬਾਕੀ ਤੁਹਾਨੂੰ ocean park ਬਾਰੇ ਦੱਸ ਦਈਏ ਵੀ ਜਿੱਦਾਂ ocean park ਦੇ ਨਾਂ ਤੋਂ ਹੀ ਪਤਾ ਲੱਗ ਜਾਂਦਾ ਵੀ ਇਹ ਓਸ਼ਨ ਨਾਲ ਸੰਬੰਧਿਤ ਹੀ ਇਹਦੇ 'ਚ ਹੈਗਾ ਜਾਨਵਰ ਜਿਹੜੇ ਮੈਮਲਸ ਹੁੰਦੇ ਨੇ। ਇਹ ਦੱਸ ਦਈਏ ਤੁਹਾਨੂੰ ਵੀ ਵੋਂਗ ਚੁੱਕ ਹੈਂਗ ਪਹਾੜੀ ਦੇ ਉੱਪਰ ਬਣਿਆ ਹੋਇਆ ਇਹ। ਇਹਦਾ ਇੱਕ ਹੈਡਲੈਂਡ ਆ ਜਿਹਨੂੰ ਸਮਿਟ ਕਹਿੰਦੇ ਆ ਤੇ ਇੱਕ ਲੋ ਲੈਂਡ ਆ ਜਿਹੜਾ ਵਾਟਰ ਫਰੰਟ ਆ। ਤੇ ਬਾਕੀ 226 ਏਕੜ 'ਚ ਇਹ ਫੈਲਿਆ ਹੋਇਆ। ਤੇ ਆਜੋ ਉੱਪਰ ਚੱਲਦੇ ਹਾਂ, ਬਾਕੀ ਫੇਰ ਤੁਹਾਨੂੰ ਦੱਸਦੇ ਹਾਂ ਹੋਰ ਕੀ ਆ। ਉੱਪਰ ਜਾਣ ਵਾਸਤੇ 1.5 ਕਿਲੋਮੀਟਰ ਹੈਗਾ ਥੱਲੇ ਤੋਂ ਉੱਪਰਲੀ ਜਿਹੜੀ ਪਹਾੜੀ ਆ, 1.5 ਕਿਲੋਮੀਟਰ ਦਾ ਸਫ਼ਰ ਆ ਜਿਹੜਾ। ਉਹਦੇ ਵਾਸਤੇ ਆਪਾਂ ਟ੍ਰੇਨ ਲੈ ਸਕਦੇ ਹਾਂ ਜਿਹਦਾ ਨਾਮ ਓਸ਼ਨ ਐਕਸਪ੍ਰੈਸ ਆ। ਆਹ ਦੇਖੋ ਤੁਸੀਂ, ਮਹਾਰਾਜਾ ਵਰਗੀ ਇਹਦਾ ਹੈਗੀ ਆ ਅੰਦਰੋਂ ਬਣਤਰ। ਤੇ ਦੂਜਾ ਹੈਗੀ ਆ ਕੇਬਲ ਕਾਰ, ਦੂਸਰਾ ਆਪਾਂ ਕੇਬਲ ਕਾਰ ਰਾਹੀਂ ਉੱਪਰ ਥੱਲੇ ਜਾ ਸਕਦੇ ਹਾਂ। ਆਜੋ ਆਪਾਂ ਚੱਲੀਏ ਅੱਗੇ। ਲਓ ਜੀ, ਇਹਨਾਂ ਕੋਲੇ ਪਹੁੰਚ ਗਏ ਤੇ ਹੁਣ ਇਹ ਕਹਿੰਦੇ ਵੀ ਅੰਦਰ ਠੰਡ ਬੜੀ ਆ ਤੇ ਕਹਿੰਦੇ ਵੀ ਆਪਦੇ ਕੱਪੜੇ ਕੁੱਪੜੇ ਚੰਗੀ ਤਰ੍ਹਾਂ ਪਾ ਲਓ। ਮੈਂ ਤੇ ਰਾਇਨ ਤਾਂ ਹੁਣ ਤਿਆਰ ਆ, ਜੋਸ਼ ਹੋਣੀ ਹੁਣ ਪਾ ਰਹੇ ਨੇ ਕੱਪੜੇ। ਤੇ ਅੰਦਰ ਕਹਿੰਦੇ 7-8 ਡਿਗਰੀ ਆ, ਤਾਂ ਕਰਕੇ ਭਾਈ ਜਿੱਪ ਚੁੱਪ ਕਰ ਲਈਏ ਬੰਦ ਸਮਾਰ ਕੇ। ਹਾਂਜੀ, ਅੰਦਰ ਕੈਮਰਾ ਤਾਂ ਅਲਾਊਡ ਨਹੀਂ ਸੀ, ਫੋਟੋਆਂ ਤੁਸੀਂ ਦੇਖ ਹੀ ਲਈਆਂ। ਤੇ ਇੱਥੇ ਖੜ੍ਹੇ ਸੀ ਆਪਾਂ ਸਾਹਮਣੇ ਸਟੇਜ 'ਤੇ, ਜਿੱਥੇ ਭਾਈ ਖਿਲਾ ਰਿਹਾ ਖਾਣਾ ਪੈਂਗੁਇਨਾਂ ਨੂੰ। ਤੇ ਪੈਂਗੁਇਨਾਂ ਵਾਕਈ ਬੜੀਆਂ ਕਿਊਟ ਹੁੰਦੀਆਂ ਨੇ, ਬਹੁਤ ਨੇੜਿਓਂ ਜਾ ਕੇ ਟੱਚ ਕਰਕੇ ਜਦੋਂ ਦੇਖਦੇ ਹਾਂ ਤੇ ਬੜੀਆਂ ਆਖੇ ਵੀ ਲੱਗਦੀਆਂ ਨੇ। ਜਦੋਂ ਐਂਡ 'ਤੇ ਸਾਰਿਆਂ ਨੂੰ ਕਿਹਾ ਕਿ ਗੋ, ਸਾਰੀਆਂ ਇੱਕਦਮ ਹੀ ਪਾਣੀ 'ਚ। ਤੇ ਬਹੁਤ ਹੀ ਨਾਈਸ ਪਿਆਰਾ ਜਾਨਵਰ ਆ ਪੈਂਗੁਇਨ।
ਇੱਕ ਗੱਲ ਹੋਰ ਤੁਹਾਨੂੰ ਦੱਸ ਦਈਏ ਵੀ ਜਦੋਂ 2005 ਦੇ ਵਿੱਚ ਡਿਜ਼ਨੀਲੈਂਡ ਬਣਿਆ ਸੀ ਨਾ, ਉਦੋਂ ocean park ਆਲਮੋਸਟ ਬੰਦ ਹੋਣ ਦੇ ਕਿਨਾਰੇ ਆ ਗਿਆ ਸੀਗਾ, ਬਹੁਤ ਘਾਟਾ ਪਿਆ। ਉਦੋਂ ਇਹਨਾਂ ਨੇ 550 ਕਰੋੜ hong Kong ਡਾਲਰ ਲਾ ਕੇ ਇਹਦੀ ਰੀਡਿਵੈਲਪਮੈਂਟ ਕੀਤੀ ਅਤੇ ਰੀਡਿਵੈਲਪਮੈਂਟ ਦੇ ਵਿੱਚ ਹੋਰ ਨਵੇਂ ਨਵੇਂ ਇਹਨਾਂ ਨੇ ਬਹੁਤ ਸਾਰੇ ਅਟਰੈਕਸ਼ਨਸ ਇਹਦੇ ਵਿੱਚ ਲਿਆਂਦੇ, ਹੋਰ ਨਵੇਂ ਨਵੇਂ ਮੈਮਲਸ ਲੈ ਕੇ ਆਂਦੇ, ਜਿੱਦਾਂ ਆਪਣੇ ਕੀ ਕਹਿੰਦੇ ਹੁੰਦੇ ਆਪਣੇ ਆਰਕਟਿਕ ਵਾਲੀ ਫੋਕਸ ਜਾਂ ਹੋਰ ਨਵੇਂ ਇਹਨਾਂ ਨੇ ਇਹਦੇ ਵਿੱਚ ਰਾਈਡਸ ਨਵੇਂ ਨਵੇਂ ਬਣਾਤੇ ਅਤੇ ਬਹੁਤ ਵੱਡੀ ਇਹਨਾਂ ਨੇ ਐਕਸਪੈਂਸ਼ਨ ਕਰਤੀ ਉਦੋਂ 2005 ਦੇ ਵਿੱਚੋਂ। 2009 ਦੇ ਵਿੱਚ ਫਿਰ ਇਹਨਾਂ ਨੇ ਸਾਰੀਆਂ ਨਵੀਆਂ ਅਟਰੈਕਸ਼ਨਾਂ ਖੋਲ੍ਹਤੀਆਂ ਸੀਗੀਆਂ। ਅਤੇ ਬਾਕੀ ਮੇਰੇ ਵਰਗੇ ਕਮਜ਼ੋਰ ਦਿਲ ਵਾਲਿਆਂ ਵਾਸਤੇ ਨਾ ਜਿਹੜਾ ocean park ਟਾਵਰ ਆ, ਇਹ ਬੜੀ ਵਧੀਆ ਚੀਜ਼ ਆ, ਕਿਉਂਕਿ ਆਰਾਮ ਨਾਲ ਉੱਪਰ ਜਾਂਦਾ ਅਤੇ ਬਸ ਦੋ ਚਾਰ ਗੇੜੇ ਕੱਢ ਕੇ ਆਰਾਮ ਨਾਲ ਥੱਲੇ ਆ ਜਾਂਦਾ। ਪਰ ਇਹਦੇ ਵਿੱਚ ਇਹੀ ਆ ਵੀ ਜਦੋਂ ਤੁਸੀਂ ਉੱਪਰ ਪਹੁੰਚਦੇ ਹੋ ਨਾ, ਆਲਾ ਦੁਆਲਾ ਦੇਖਦੇ ਹੋ, ਤਾਂ ਪੂਰਾ ਜਿਵੇਂ ਕਹਿ ਲਓ ਵੀ ਦਿਲ ਖਿੱਚਵਾਂ ਨਜ਼ਾਰਾ ਤੁਹਾਨੂੰ ਦਿਸਦਾ ਆਲੇ ਦੁਆਲੇ ਦਾ, ਓਸ਼ਨ ਦਾ। ਤੁਹਾਨੂੰ ਪਹਾੜੀਆਂ ਦਿਖਣਗੀਆਂ, ਤੁਹਾਨੂੰ ਸਿਟੀ ਦਿਖੂਗੀ ਅਤੇ ਪੂਰੇ ਦਾ ਪੂਰਾ ਜਿਹੜਾ ocean park ਆ ਤੁਹਾਨੂੰ ਉਹ ਦਿਖੇਗਾ ਉੱਪਰੋਂ। ਅਤੇ ਇਹ ਜਿਹੜੀ ਹੈ ਜਾਣੀ ਦੀ ਜੇ ਤੁਸੀਂ ਜਾਵੋ ocean park ਤਾਂ ਇੱਥੇ ਜ਼ਰੂਰ ਜਾਇਓ, ਕਿਉਂਕਿ ਉੱਤੋਂ ਜੋ ਨਜ਼ਾਰਾ ਦੇਖਣ ਨੂੰ ਮਿਲਦਾ ਤੁਹਾਨੂੰ, ਉੱਤੋਂ ਸਭ ਦਿਸ ਪੈਂਦਾ ਵੀ ਕਿੱਥੇ ਕੀ ਆ, ਕਿੱਥੇ ਕੀ ਆ। ਅਤੇ ਇਹ ਚੀਜ਼ ਆ ਜਿਹੜੀ ਇਹ ਮਿਸ ਕਰਨ ਵਾਲੀ ਨਹੀਂ ਹੈਗੀ।
They're basically seals.
ਹਾਂਜੀ, ਆਪਾਂ ਹੁਣ ਟਾਵਰ ਦੇ ਝੂਟੇ ਮਾਟੇ ਤਾਂ ਲੈ ਆਂਦੇ ਅਤੇ ਹੁਣ ਆਪਾਂ ਚੱਲਦੇ ਹਾਂ ਸੀ ਮੈਮਲਸ ਵੱਲ। ਸੀ ਮੈਮਲ ਤੁਹਾਨੂੰ ਦੱਸ ਦਈਏ ਵੀ ਇੱਥੇ ਇਹਨਾਂ ਕੋਲੇ ਸੀਲਾਂ ਨੇ, ਵੇਲਾਂ ਨੇ, ਸ਼ਾਰਕ ਨੇ, ਡੋਲਫਿਨਾਂ ਨੇ, ਪੈਂਗੁਇਨ ਆਪਾਂ ਦੇਖ ਲਈਆਂ ਅਤੇ ਘੱਟੋ ਘੱਟ 400 ਕਿਸਮ ਦੀਆਂ ਮੱਛੀਆਂ ਨੇ। ਅਤੇ ਆਜੋ ਸ਼ਾਰਕਾਂ ਨੂੰ ਮਿਲਦੇ ਹਾਂ ਚੱਲ ਕੇ ਹੁਣ ਪਹਿਲਾਂ।
ਇੰਨੀ ਗਰਮੀ 'ਚ ਠੰਡੇ ਠੰਡੇ 'ਚ ਘੁੰਮ ਕੇ ਵੈਸੇ ਤਾਂ ਸਵਾਦ ਆ ਗਿਆ। ਆਜੋ ਲੋ ਲੈਂਡ ਵੱਲ ਚੱਲਦੇ ਹੁਣ। ਜੀ ਹੁਣ ਆਪਾਂ ਕੇਬਲ ਕਾਰ ਦੇ ਰਾਹੀਂ ਉੱਪਰੋਂ ਵਾਪਸ ਜਾ ਰਹੇ ਹਾਂ। ਇਹਦੇ ਟੌਪ ਪਾਰਟ ਤੋਂ ਥੱਲੇ ਵਾਲੇ ਪਾਰਟ ਤੇ। ਟੌਪ ਪਾਰਟ ਤਾਂ ਆਪਾਂ ਬਥੇਰਾ ਘੁੰਮ ਲਿਆ, ਹੁਣ ਅੱਜ ਥੋੜ੍ਹਾ ਜਿਹਾ ਥੱਲੇ ਵਾਲਾ ਪਾਰਟ ਦੇਖ ਲਈਏ। ਤੇ ਬਾਹਰ ਦੇਖੋ ਤੁਸੀਂ ਇੱਧਰ ਕਿੱਦਾਂ ਦੇ ਸੋਹਣੇ ਵਿਊ ਦਿਖ ਰਹੇ ਨੇ। ਕੇਬਲ ਕਾਰ ਤੋਂ ਥੱਲੇ ਆ ਕੇ ਜੀ ਆਪਾਂ ਆ ਗਏ ਪੁਰਾਣੇ hong kong ਦੇ ਵਿੱਚ, ਓਲਡ hong kong। ਇਹ ਪੂਰੇ ਓਲਡ ਸਟਾਈਲ ਇੱਥੇ ਦੁਕਾਨਾਂ ਬਣੀਆਂ ਹੋਈਆਂ ਨੇ, ਦੋਨੋਂ ਪਾਸੇ ਸਟਰੀਟ ਜਿਹੀ ਬਣਾਈ ਹੋਈ ਹੈ ਇਹਨਾਂ ਨੇ। ਉਹ ਵੱਖਰੀ ਗੱਲ ਆ ਵੀ ਵਿਚਾਰੀਆਂ ਖੁੱਲ੍ਹੀਆਂ ਘੱਟ ਹੀ ਨੇ ਦੁਕਾਨਾਂ ਪੈਂਡੈਮਿਕ ਕਰਕੇ, ਪਰ ਓਲਡ hong kong ਦਾ ਪੂਰਾ ਵਿਊ ਬਣਾਇਆ ਹੋਇਆ। ਲਓ ਜੀ, ਆਪਾਂ ਐਂਡ ਦੇ ਨੇੜੇ ਆ ਜਾਂਦੇ ਹਾਂ। ਇੱਥੇ ਹੁਣ ਇੱਥੋਂ ਦੇ ਜਿਹੜੇ ਮਸ਼ਹੂਰ ਹੈਗਾ ਜਾਨਵਰ, ਉਹ ਹੈਗਾ ਜੀ ਪੈਂਡਾ। ਇਹ ਬੜੇ ਸਾਊ ਕਿਸਮ ਦਾ ਇਨਸਾਨ ਆ, ਸਲੋ। Red panda ਵੀ ਇੱਥੇ ਕਾਫੀ ਹੈਗੇ ਨੇ, ਸੁੱਤੇ ਹੀ ਦੇਖਿਆ ਜਿੰਨੀ ਵਾਰ ਵੀ ਆਏ ਆ ਪਹਿਲਾਂ ਵੀ। ਅਤੇ ਬਾਕੀ ਟੋਟਰਾਈਜ਼ ਇੱਥੇ ਇਹਨਾਂ ਦੇ ਛੋਟੇ ਤੋਂ ਛੋਟਾ ਇੱਕ ਬਹੁਤ ਵੱਡਾ ਵੀ ਹੈਗਾ। ਅਤੇ ਆਹ ਆ ਗਏ ਆਪਣੇ ਉਦਵਿਲਾਬ, ਜਿਨ੍ਹਾਂ ਨੂੰ ਆਪਾਂ ਕਹਿੰਦੇ ਹਾਂ ਇੰਗਲਿਸ਼ 'ਚ Otter ਕਹਿੰਦੇ ਹਾਂ ਇਹਨਾਂ ਨੂੰ। ਅਤੇ ਇਹ ਵੀ ਸਮੁੰਦਰੀ ਮੇਰਾ ਖਿਆਲ ਆ ਮੱਛੀਆਂ ਹੀ ਖਾਂਦੇ ਨੇ ਇਹ, ਅਤੇ ਪਾਣੀ 'ਚ ਵੀ ਰਹਿੰਦੇ ਆ ਅਤੇ ਬਾਹਰ ਵੀ। ਇਹ ਵੀ ਬੜਾ ਪਲੇਫੁੱਲ ਜਿਹਾ ਜਾਨਵਰ ਆ, ਬੜਾ ਤੇਜ਼ ਇਹ ਸਵੀਮਿੰਗ ਕਰਦਾ ਪਾਣੀ ਦੇ ਵਿੱਚ।
如需協助，請同我哋嘅工作人員聯絡。多謝。
May I have your attention, please? The park has implemented a